ਮੈਂ ਆ ਵੇਖੋ ਜੀ, ਮੈਂ ਟੈਟੂ ਬਣਾਇਆ ਉਹਦੇ ਭਰਾ ਦਾ, ਮਾਣੀ ਤੇ ਚੇਤੋ ਲਿਖਿਆ, ਚੇਤੋ ਤੇ ਮਾਣੀ। ਮੇਰੇ ਭਰਾ ਦਾ ਨਾਂ ਚੇਤੋ ਤੇ ਮੈਂ ਮਾਣੀ। ਪਰ ਮੈਂ ਚੀਜ਼ ਹੈ ਨਾ ਆਪਣੇ ਨਾਲ ਰੱਖਣਾ ਚਾਹੁੰਦੀ, ਮਤਲਬ ਮੈਂ ਫੀਲ ਕਰਨਾ ਚਾਹੁੰਦੀ ਕਿ ਮੇਰੇ ਨਾਲ ਮੇਰਾ ਭਰਾ ਹੈਗਾ, ਚਾਹੇ ਉਹ ਕਿਸੇ ਕਿਸੇ ਫੋਟੋ 'ਚ ਬਣ ਕੇ, ਚਾਹੇ ਉਹ ਕਿਸੇ ਲਿਖਣ 'ਚ ਬਣ ਕੇ, ਕਿਸੇ ਨਾਮ 'ਚ ਬਣ ਕੇ ਆ, ਪਰ ਉਹ ਮੇਰੇ ਨਾਲ ਹੈਗਾ। ਆਹ ਦੇਖੋ।
ਸਤਿ ਸ਼੍ਰੀ ਅਕਾਲ ਜੀ। Deep sardarni ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦਿਓ। ਕੱਲ ਦੀਪ ਨੇ ਆਪਣੇ ਭਰਾ ਦੀ ਯਾਦ ਵਿੱਚ ਉਹਦੇ ਨਾਮ ਦਾ ਟੈਟੂ ਆਪਣੀ ਬਾਂਹ ਉੱਤੇ ਬਣਵਾਇਆ ਅਤੇ ਬੀਤੀ ਰਾਤ ਲਾਈਵ ਆਣ ਕੇ ਉਸ ਟੈਟੂ ਨੂੰ ਸਾਰਿਆਂ ਨੂੰ ਦਿਖਾਇਆ। ਦੀਪ ਨੇ ਦੱਸਿਆ, ਜਦੋਂ ਉਹ ਕੁਆਰੀ ਹੁੰਦੀ ਸੀ ਤਾਂ ਉਹਨੇ ਸੋਚਿਆ ਸੀ ਕਿ ਉਹ ਆਪਣੇ ਭਰਾ ਨੂੰ ਸਰਪ੍ਰਾਈਜ਼ ਦੇਵੇਗੀ ਉਹਦੇ ਨਾਮ ਦਾ ਟੈਟੂ ਬਣਵਾ ਕੇ, ਪਰ ਉਹਨੂੰ ਨਹੀਂ ਸੀ ਪਤਾ ਕਿ ਉਹਦੇ ਨਾਲ ਐਦਾਂ ਹੋਣ ਵਾਲਾ ਹੈ। ਸੋ ਇਸ ਦੇ ਚਲਦੇ ਦੀਪ ਨੇ ਆਪਣੇ ਭਰਾ ਅਤੇ ਖੁਦ ਦਾ ਨਾਮ ਲਿਖਵਾ ਕੇ ਟੈਟੂ ਬਣਵਾਇਆ, ਜੋ ਟੈਟੂ ਤੁਸੀਂ ਆਪਣੀ ਸਕਰੀਨ ਉੱਤੇ ਚੱਲਦਾ ਹੋਇਆ ਦੇਖ ਸਕਦੇ ਹੋ। ਦੀਪ ਨੇ ਕਿਹਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਭਰਾ ਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਹਾਂ, ਭਾਵੇਂ ਕਿ ਉਹ ਇੱਕ ਲਿਖਤ ਦੇ ਤੌਰ ਤੇ ਕਿਉਂ ਨਹੀਂ ਆ।
ਕਿਉਂ ਮੈਂ ਇਹ ਚੀਜ਼ ਵੈਸੇ ਤਾਂ ਚਲੋ ਹਰੇ ਹਰ ਮਤਲਬ ਕਦੇ ਵੀ ਮੈਂ ਜਿਉਂਦੀ ਜਾਗਦੀ, ਕਦੇ ਵੀ ਜਿਉਂਦੀ ਜਾਗ ਨੂੰ ਤਾਂ ਕਦੇ ਵੀ ਆਪਣੇ ਨਹੀਂ ਭੁੱਲਦੇ ਹਨਾ, ਪਰ ਮੈਂ ਚੀਜ਼ ਹੈ ਨਾ ਆਪਣੇ ਨਾਲ ਰੱਖਣਾ ਚਾਹੁੰਦੀ, ਮਤਲਬ ਮੈਂ ਫੀਲ ਕਰਨਾ ਚਾਹੁੰਦੀ ਕਿ ਮੇਰੇ ਨਾਲ ਮੇਰਾ ਭਰਾ ਹੈਗਾ, ਚਾਹੇ ਉਹ ਕਿਸੇ ਕਿਸੇ ਫੋਟੋ 'ਚ ਬਣ ਕੇ, ਚਾਹੇ ਉਹ ਕਿਸੇ ਲਿਖਣ 'ਚ ਬਣ ਕੇ, ਕਿਸੇ ਨਾਮ 'ਚ ਬਣ ਕੇ ਆ, ਪਰ ਉਹ ਮੇਰੇ ਨਾਲ ਹੈਗਾ। ਆਹ ਦੇਖੋ। ਤੇ ਮੈਨੂੰ ਬਹੁਤ ਮੈਂ ਮਤਲਬ ਮੈਂ ਸੋਚਿਆ ਸੀਗਾ ਪਹਿਲਾਂ, ਮੈਂ ਜਦੋਂ ਕੁਆਰੀ ਹੁੰਦੀ ਸੀ ਨਾ, ਤੇ ਮੈਂ ਉਦੋਂ ਸੋਚਦੀ ਹੁੰਦੀ ਸੀ ਕਿ ਮੈਂ ਟੈਟੂ ਬਣਵਾਉਂਗੀ ਨਾ ਤਾਂ ਆਪਣੇ ਭਰਾ ਨੂੰ ਸਰਪ੍ਰਾਈਜ਼। ਮੈਂ ਉਦੋਂ ਸੋਚਦੀ ਸੀ ਕਿ ਮੰਮੀ ਤੇ ਭਰਾ ਦਾ ਬਣਾਉਣਾ ਟੈਟੂ, ਜਿਹੜੇ ਚੱਲ ਗਏ ਆ ਉਹ ਹੁਣ ਆਪਣੇ ਨਹੀਂ ਹੁੰਦੇ ਗੇ, ਜਿਹੜੇ ਚਲੇ ਹੀ ਜਾਂਦੇ ਉਹ ਆਪਣੇ ਨਹੀਂ ਹੁੰਦੇ ਹਨਾ। ਮੈਂ ਬਹੁਤ ਟਾਈਮ ਆਪਣੇ ਡੈਡੀ ਨੂੰ ਮਿਸ ਕੀਤਾ, ਪਰ ਨਹੀਂ, ਉਹ ਵਾਪਸ ਕਦੇ ਨਹੀਂ ਆਏ, ਨਾ ਉਹਨਾਂ ਨੇ ਸਾਡੀ ਫਿਕਰ ਕੀਤੀ ਹਨਾ। ਤੇ ਫਿਰ ਮੈਂ ਸੋਚਿਆ ਕਿ ਨਹੀਂ, ਜਿਹੜੇ ਹੈਗੇ ਨਾ ਕੋਲ ਉਹਨਾਂ ਨੂੰ ਸੰਭਾਲੋ। ਮੈਂ ਇਹ ਚੀਜ਼ ਹਮੇਸ਼ਾ ਸੋਚੀ ਤੇ ਪਰ ਨਾ ਪਤਾ ਨਹੀਂ ਰੱਬ ਨੂੰ ਕੀ ਚੰਗਾ ਲੱਗਾ ਸੀ, ਇੰਨੇ ਜਾਣੇ ਵੀ ਹੈ ਨਹੀਂ ਤਾਂ ਵੀ ਰੱਬ ਨੇ ਹਨਾ। ਪਰ ਮੈਂ ਇਹ ਚੀਜ਼ ਹੁਣ ਮੈਂ ਨਹੀਂ ਮਤਲਬ ਹੁਣ ਮੇਰੇ ਕੋਲ ਮੰਮੀ, ਮੈਂ ਉਹਨੂੰ ਸੰਭਾਲਾਂ, ਹੁਣ ਮੈਂ ਸੰਭਾਲ ਵੀ ਰਹੀ ਹਾਂ, ਨਹੀਂ ਕਿ ਇਹਨੂੰ ਸੰਭਾਲ ਨਹੀਂ ਰਹੀ ਮੰਮੀ ਨੂੰ ਨਾ। ਪਰ ਮੈਂ ਇੱਕ ਚੀਜ਼ ਸੋਚਦੀ ਸੀ ਕਿ ਮੇਰਾ ਮੇਰਾ ਮਤਲਬ ਜਿਹੜੀਆਂ ਲਾਈਨਾਂ 'ਚ ਭਾਵੇਂ ਮੇਰਾ ਭਰਾ ਮੇਰੇ ਨਾਲ ਰਵੇ, ਪਰ ਰਵੇ, ਤੇ ਮੇਰਾ ਭਰਾ ਮੇਰੇ ਨਾਲ ਆ। ਵੇਖੋ, ਟੈਟੂ ਬਹੁਤ ਸੋਹਣਾ ਬਣਾਇਆ ਵੀਰੇ ਹੁਣਾਂ ਨੇ, ਇੰਨਾ ਸੋਹਣਾ। ਥੋੜ੍ਹੀ ਜਿਹੀ ਸਵੈਲਿੰਗ ਆਈ ਆ। ਮੈਂ ਬੈਕ ਕੈਮਰਾ ਸ਼ਾਇਦ ਹੋ ਸਕਦਾ ਹੋਵੇ ਤਾਂ ਮੈਂ ਦਿਖਾਉਂਗੀ। ਆ ਵੇਖੋ, ਥੋੜ੍ਹੀ ਜਿਹੀ ਸਵੈਲਿੰਗ ਆਈ ਆ।